ਅਲੀ ਕਿੰਨੇ ਟਾਈਮ ਬਾਅਦ ਮੁੱਕੀ ਫੇਰ ਦਿੰਦਾ ਰੇਡਰਾਂ ਤੇ?
ਜਿਹੜਾ ਦਿਲ ਕਰੇ।
ਦਿਲ ਕਰ।
ਇਹ ਇਹ ਇਦਾਂ ਲੱਗਾ ਇਹਦੇ ਇਦਾਂ ਲੱਗਾ ਦਾ ਪੋਲਾ ਜਿਹਾ ਰੂੰ ਰੱਖਿਆ ਮੇਰੇ।
ਇਹਨੂੰ ਸੁੱਤਿਆ ਪਿਆ ਮਾਰਨਾ ਹੁਣ
ਹਾਂ।
ਤੂੰ ਸੀਰੀਅਸ ਨਾ ਹੋਈ ਮੈਂ ਕੋਕ ਡੋਲਣਾ
ਗੁਲਾਮ ਫਰੀਦ ਟੋਕਾ।
ਮੈਂ ਗਲਾਲ ਮਾਰਦਾ ਉਹਦੇ।
ਮੇਰੀ ਇਹਦੀ ਢੇਰੀਆਂ ਵਾਲੀ ਕਬੱਡੀ ਪਵਾ ਦਿਓ ਆਉਣੀ ਇੱਥੇ ਢੇਰੀਆਂ ਵਾਲੀ ਕਬੱਡੀ ਹੋ ਜਾ ਮੇਰੀ
ਹਾਂ
ਚੱਲ ਹੋ ਜਾਵੇ
ਉਹ ਆ ਦੇ ਯਾਰ ਭੈਣ ਤੇਰੀ ਜਾਊਗੀ ਸੌ ਕਰਾ ਲੈ ਸ਼ਰਤ ਦੇ।
ਆ ਜਾ ਆ ਜਾ ਆ ਜਾ ਆ ਜਾ।
ਸ਼ਰਤ ਤੇ।
ਚੱਲ ਠੀਕ ਆ ਭੈਣ ਜੋ ਇਹ ਹੱਥ ਆ ਮੇਰੇ ਹੱਥ ਦੋ ਹੱਥਾਂ 'ਚ ਬਾਲੇ ਆ।
ਇਹਨਾਂ
ਹਾਂ।
ਬਰਾਬਰੀ ਤੇ ਫੇਰ ਹੀ ਹੋਣੀ ਆ।
ਮੇਰੇ ਹੱਥ 'ਚ ਛੁਰੀਆਂ ਫੜਾ ਫਿਰ।
ਤੂੰ ਛੁਰੀਆਂ ਲੈ ਲੈ ਤੂੰ ਛੁਰੀ ਲੈ ਕੇ ਮੈਂ ਲੰਬਾ ਬਾਲਾ ਲੈਣਾ ਤੂੰ ਛੁਰੀਆਂ ਲੈ ਲੈ।
ਹਾਂ
ਇੱਕ ਉਹਦੀ ਵੀ ਸੱਟ
ਫਿੱਟ ਹੋ ਲੈਂਦੇ ਆ ਅਲੀ ਨੂੰ।
ਕਹਿੰਦੇ ਲਹਿੰਦੇ ਲਹਿੰਦੇ ਪੰਜਾਬ ਵਾਲੇ ਤੇ ਚੜ੍ਹਦੇ ਪੰਜਾਬ ਵਾਲੇ ਦੀ
ਜਿਹਦਾ ਹੱਥ ਨਹੀਂ ਲਾਉਂਦਾ ਟੌਂਡ
ਅਲੀ
ਹੋ ਗਏ
ਨਹੀਂ ਉਹ
ਕਿੰਨੇ ਗਲਾਸ ਹੋਏ ਕੋਕ ਦੇ? ਪੰਜ ਕਿ ਛੇ? ਦੱਬੀ ਤੁਰਾਂ ਦਾ ਕੰਮ ਲਾ।
ਸਾਰੇ
ਗਾਂ ਵੀ ਕਰਨੀ ਦੇ ਵੀਰੇ
ਇਹਨੂੰ
ਦਾ ਗੋਗੇ
ਗਾਂ ਵੀ ਕਰਨੀ ਹੁੰਦੀ ਹੈ।
ਵੀ ਕੋਕ ਅੱਖਾਂ ਨੇ ਇਹਨੂੰ ਵੀ ਕੋਕ ਦੇ ਲਾਤਾ।
ਇਹ ਕੋ ਜਿਹੜੀ ਆ ਨਾ ਦੇਸੀ ਘਿਓ ਦਾ ਕੰਮ ਦੇ ਰਹੀ ਹੈ ਨਿਊਜ਼ੀਲੈਂਡ 'ਚ।
ਸਾਰੇ ਗੋਗ ਤੇ ਲੱਗੂਗੇ
ਹਾਂ ਨਿਊਜ਼ੀਲੈਂਡ ਚ ਦੇਸੀ ਘਿਓ ਦਾ ਕੰਮ ਸੀ
ਇਹਨਾਂ ਨੂੰ ਵਨੀਲਾ ਫਲੇਵਰ ਪਲਾਉਣਾ ਚਾਹੀਦਾ ਕੋਕ
ਦੇਸੀ ਘਿਓ ਵੀ ਕੇ ਟੱਟੀਆਂ ਲੱਗ ਜਾਂਦੀਆਂ।
ਪਰ ਇੱਥੇ ਕੰਮ ਦੇ ਰਹੀ ਆ।
ਜਾ ਓਏ।
ਰਾਤੀ ਇੱਕ ਬੰਦੇ ਨਾਲ ਕੰਮ ਹੋ ਗਿਆ ਏਦਾਂ ਟੱਟੀਆਂ ਵਾਲਾ
ਐ ਕਰਨੀ ਇਹਨੂੰ ਫਲੇਵਰ ਚੇਂਜ ਕਰਕੇ ਪਿਲਾਉਣਾ ਵਨੀਲਾ
ਕਿਹੜਾ
ਹਰਸ਼
ਟੱਟੀਆਂ ਵਾਲਾ ਕੰਮ ਇੱਕ ਬੰਦਾ ਹੋ ਗਿਆ ਰਾਤੀ ਮੈਂ ਕਿਹਾ।
ਵਨੀਲਾ ਬਣੇ
ਵਨੀਲੇ ਦੇ
ਹਾਂਜੀ ਹੈ
ਪਤਾ ਨਹੀਂ ਤੈਨੂੰ। ਨਹੀਂ ਜਾ ਯਾਰ ਆਵਾਜ਼ ਇੱਥੇ ਤੱਕ ਆਈ
ਰਾਤੀ ਜਿਹਨੇ ਛੱਡਿਆ ਜਿਹਨੇ ਪੜਾਕੇ ਛੱਡੇ
ਆ ਜਿਹੜਾ ਮੂਵੀ ਬਣਾਉਂਦਾ ਪਿਆ
ਨਹੀਂ ਨਹੀਂ ਆ ਜਿਹੜੀਆਂ ਮਾਊਂਟ ਪੌੜੀਆਂ ਤੇ ਗਏ ਸੀ ਤੇ ਕਿੰਨੇ ਰੀ ਚੜਿਆ ਦੂਜਾ ਕਹਿੰਦਾ ਅਲੀ? 1400 ਪੌੜੀ ਦੇਖ ਕੇ ਜਿਹੜੀ ਅੱਜ ਕਿੰਨੇ ਰੀ ਚੜਿਆ ਅਲੀ?
ਕੀ ਨਾਂ ਹੈ ਉਹਦਾ ਨਾ ਤੇ ਤੇਰੇ ਨਾਲ ਨਹੀਂ ਗਿਆ
ਅਲੀ ਬਹਿ ਗਿਆ ਸੀ ਪਿੱਛੇ ਹੀ। ਆਲੀ ਦੀਆਂ ਲੱਤਾਂ ਏਦਾਂ ਕੰਬੇ ਸੌ ਲੱਗੇ ਜਿੱਦਾਂ ਨਹਿਰੀ ਦੀਆਂ ਨਹੀਂ ਕੰਬਦੀਆਂ ਹੁੰਦੀਆਂ ਏਦਾਂ ਕੰਬੇ। ਤਿੰਨ ਵਾਰੀ ਬੈਠਾ ਇਹ ਰਸਤੇ 'ਚ। ਇਹ ਭਰਾਵਾ ਝੋਟਾ ਸਾਰਿਆਂ ਤੋਂ ਅੱਗੇ ਉੱਪਰ ਜਾ ਕੇ ਆਵਾਜ਼ ਮਾਰੇ ਆਜੋ ਆਜੋ।
ਹਰਸ਼ ਹਰਸ਼ ਇਹਦਾ ਫਿਰ ਤੈਨੂੰ ਪਤਾ
ਇਹ ਇਹ
ਉਹ ਤਾਂ ਵਿਚਾਰਾ ਘੁੰਮਣ ਗਿਆ ਸੀ, ਕੱਪੜੇ ਕੁੱਪੜੇ ਨਵੇਂ ਪਾ ਕੇ ਫਿਰ ਬਾਹਰ ਨੂੰ ਲੈ ਸੈੱਟ ਕਰਕੇ।
ਖਿਡਾਰੀ ਵੱਡਾ ਹੈ। ਟੋਕਾ ਕਹਿੰਦੇ ਜਿਵੇਂ ਬਰਾਤ ਗਿਆ ਹੁੰਦਾ।
ਇਹ ਵਾਲ ਮੁੰਡੇ ਨੇ
ਉੱਥੇ ਕਿਹੜਾ ਕੁੜੀਆਂ ਦੇ ਕੁੜੀਆਂ
ਟੋਕਾ ਜਿਵੇਂ ਬਰਾਤ ਗਿਆ ਹੁੰਦਾ ਮਾਊਂਟ ਕਹਿੰਦੇ ਐ ਤਿਆਰੀ ਕਰਕੇ ਗਿਆ।
ਗੱਲ ਤਾਂ ਸੁਣ ਗੱਲ ਤਾਂ ਸੁਣ
ਉਹ ਬਿੱਟੂ ਬਾਈ ਬਿੱਟੂ ਬਾਈ ਉਹਦੇ ਕੁੜੀਆਂ ਆਈਆਂ ਨਾ ਟੋਕੇ ਨੇ ਅੱਧਾ ਘੰਟਾ ਲਾਇਆ ਵਾਲ ਮੁੰਡੇ ਨੇ ਐਂ ਟੌਰ ਕੱਢੇ ਫੇਰ ਕਿਹਾ ਕਿ ਉਹਦੇ ਕੁੜੀਆਂ ਆਈਆਂ ਨਾ ਇਹਨੇ ਇਦਾਂ ਕਰ ਲਿਆ।
ਪੂਰੀ ਗੱਲ ਸੁਣ ਲਾ। ਉਹਨੇ ਬਾਹਰ ਬੂਰ ਬਾਹਰ ਮੁੜ ਕੇ ਪੈਸੇ ਚੱਕੇ ਥੋੜੇ ਜਿਹੇ ਸ਼ੋਪਿੰਗ ਸ਼ੂਪਿੰਗ ਕਰਨੀ ਪੈਣੀ ਆ। ਤੇ ਮੁੜ ਕੇ ਅੱਧੇ ਜੇ ਚੜਿਆ ਹਨਾ ਬਾਹਰ ਕਹਿੰਦੇ ਯਾਰ ਭੈਣ ਜੀ ਏਦਾਂ ਸ਼ੋਪਿੰਗ ਕਰਾਉਂਦੇ ਇੱਥੇ ਏਦਾਂ। ਮੁੜ ਕੇ ਨਹੀਂ ਕਹਿੰਦਾ ਹੋਣਾ।
ਕਹਿੰਦਾ ਇਹ ਇਹ ਕਿਹੜੀ ਇਹ ਕਿਹੜੀ ਜਗ੍ਹਾ ਘੁੰਮਣ ਲਈ?
ਬੰਦਾ ਕਹਿੰਦਾ ਕਿ ਰਾਹ ਦੇ ਵਿੱਚ ਕਹਿੰਦਾ ਕਹਿੰਦਾ ਕੱਚੇ ਕੁੱਚੇ ਲਿਆਓ ਤੇ ਨਹਾਉਣਾ ਵੀ।
ਹਾਂ ਚੱਲ ਬਿੱਟੂ ਬਾਈ ਆ ਗੱਲ ਸੁਣ। ਅੱਧ ਚ ਚੜੇ ਨਾ ਕਹਿੰਦਾ ਯਾਰ ਕੱਛੇ ਦੇ ਮੈਂ ਥੱਲੇ ਭੁੱਲ ਆਈਏ ਮੈਂ ਕਿਹਾ ਕੀ ਚੱਕਰ ਹੋਇਆ? ਕਹਿੰਦਾ ਯਾਰ ਉੱਪਰ ਹੀ ਆ ਨਾ ਮੋੜ ਤੇ ਨਹਾਉਣ ਲਈ ਕਹਿੰਦਾ ਸਵੀਮਿੰਗ ਪੂਲ
ਕੌਣ ਕਹਿੰਦਾ ਨਾਲ ਹੀ
ਮੈਂ ਕਿਹਾ ਮੈਂ ਕਿਹਾ ਹਾਂ ਗੋ ਓਏ ਬਾਈ ਮੈਂ ਕਿਹਾ ਮੈਂ ਕਿਹਾ ਹਾਂ ਗੋਰਿਆਂ ਨੇ ਬਾਲਟੀਆਂ ਨਾਲ ਤੇਰੇ ਲਈ ਉੱਪਰ ਸਵਿਮਿੰਗ ਪੂਲ ਬਣਾ ਕੇ ਭੈਣ ਪਾਣੀ ਭਰਿਆ।
ਮੈਂ ਕਿਹਾ ਉੱਤੇ ਸਵਿਮਿੰਗ ਪੂਲ ਹੈ ਉਰੇ
ਤੋ ਕਹ ਤੋ ਕਹ ਮਾਰ ਸਮੁੰਦਰ ਚ ਛਾਲ ਸਿੱਧੀ। ਪਾਲੇ ਪਾਸੇ ਨੂੰ
ਉਹ ਪੈਰਾਸ਼ੂਟ ਨਾਲ ਮਾਰ ਸਕਦੇ ਆ।
ਉੱਪਰ ਨਾ ਉਹਨਾਂ ਨੇ ਪਹਿਲਾਂ ਭੈਣ ਉਹਨਾਂ ਨੇ ਥੱਲੇ ਭੈਣ ਦੇ ਸਾਰੇ ਗੋਰਿਆਂ ਨੇ ਨਾ ਬਾਲਟੀਆਂ ਨਾਲ ਪਾਣੀ ਭਰ ਭਰ ਉੱਪਰ ਇਹਦੀ ਕਦੀ ਸਵਿਮਿੰਗ ਪੂਲ ਬਣਾਇਆ
ਮੰਗਾ ਦੇ ਇਹਨੂੰ ਟੀਮੂ ਤੋਂ ਪੈਰਾਸ਼ੂਟ
ਲੈ ਮੰਗਾ ਦਈਏ ਮੈਂ ਕਹਿੰਦਾ
ਉਹ ਟੀਮੂ ਤੋਂ ਪੈਰਾਸ਼ੂਟ ਮੰਗਾ ਦੇ ਇਹਨੂੰ।
ਕੁਛ ਵੀ ਗੱਲ ਇਹ ਉੱਪਰ ਕਹਿੰਦਾ ਭੈਣ ਜੀ ਯਾਰ ਉਹ ਨਹਾਉਣਾ ਉੱਪਰ ਹੀ ਆ ਕੱਛੇ ਆ। ਤਿੰਨ ਵਾਰੀ ਪੁੱਛੀ ਆ ਪਹਿਲਾਂ ਮੈਂ ਉਦਾਂ ਹੀ ਕਿਹਾ ਮੈਂ ਕਿਹਾ ਨਾਰਮਲ ਕਹਿ ਦਿਆ ਫੇਰ ਭਰਾਵਾ ਇਹ ਸੀਰੇ ਬੱਚੀ ਕਹਿੰਦਾ ਯਾਰ ਸੱਚੀ ਕੱਛੇ ਗੱਡੀ 'ਚ ਰਹਿ ਗਈ ਆ ਕਹਿੰਦਾ। ਮੈਂ ਕਿਹਾ ਕੀ ਚੱਕਰ ਹੋਇਆ ਕਹਿੰਦਾ ਨਹਾਉਣਾ ਉੱਪਰ ਹੀ ਆ ਨਾ ਮੈਂ ਕਿਹਾ ਉਹ ਮੈਂ ਕਿਹਾ ਬੱਸ ਕਰਿਆ ਕਰ
ਉੱਤੇ ਉੱਥੇ ਜਿਹੜੇ ਐਂਗਲ ਐਂਗਲ ਜਿਹੜੇ ਜਿਹੜੇ ਉਹ ਨਾ ਜਿਹੜੇ
ਪੁੱਤਰਾ ਮੈਂ ਨਾ ਵੱਡੇ ਮੁਲਕ ਫਿਰੇ ਨੇ ਤੇ ਉਤਲੀ ਫਲੋਰ ਤੇ ਸਵੀਮਿੰਗ ਪੂਲ ਬਣਾਉਂਦੇ ਨੇ ਤੇ ਮੈਂ ਨਾ ਕਦੇ ਬਣਾਇਆ
ਪੁੱਤਰਾ ਪੁੱਤਰਾ।
ਨਾ
ਸਾਰਾ ਫਲੋਰ ਤੇ ਬਣਾਇਆ ਪਹਾੜੀ ਤੇ ਥੋੜਾ ਬਣਾਤਾ
ਉਹ ਨਾ ਜਿਹੜੇ ਗੋਰੇ ਕਪਲ ਦੀਆਂ ਨਾ ਜਿਹੜੇ ਗੋਰੇ ਕਪਲ ਦੀਆਂ ਫੋਟੋਆਂ ਖਿੱਚੀਆਂ ਬੜੇ ਮੈਂ
ਓਏ ਇੱਕ ਤਾਂ ਪੰਜ ਟੋਕੇ ਤੇ ਮਾਰੋ ਟੋਕੇ ਨੂੰ ਹਿਲਾਓ ਮਾੜਾ ਜਿਹਾ। ਕਾਂਟ
ਅਰੇ ਅਰੇ ਮੈਂ ਉਹਦਾ ਸਹੀ ਮੈਂ ਲੰਮਿਆ ਪੈ ਕੇ ਪੂਰਾ ਫੋਟੋ ਸ਼ੂਟਰ ਉਹਨਾਂ ਵੀ ਹੱਸਣਾ ਸੀ
ਥੱਕਿਆ ਪਿਆ ਸੀ ਉਦੋਂ ਪੂਰਾ ਥੱਕਿਆ ਪਿਆ ਉਹ ਨਹੀਂ ਉਦੋਂ ਥੱਕਿਆ ਪਿਆ ਸੀ ਪੂਰਾ ਇਹ ਚੜ੍ਹਦੇ ਉੱਤੇ ਆਈ ਫੋਟੋ ਖਿੱਚ ਲੈ ਕੇ ਆਇਆ ਕਰਕੇ ਖਿੱਚੀ ਗੋਰਿਆ ਰੱਖਿਆ ਅੰਦਰ
ਨਾ, ਉੱਤੇ ਉੱਤੇ ਜਮਾ ਹੀ ਉੱਤੇ ਚੜਿਆ ਸੀ ਜਮਾ ਹੀ ਉੱਤੇ ਚੜਿਆ
ਇੰਜੇ ਹੀ ਨਾ ਯੂਰਪ ਯੂਰਪ
ਐ ਕਰੇ ਕਰੇ ਐ ਕਰੇ ਸਾਲਾ।
ਜਮਾ ਹੀ ਉੱਤੇ ਚੜੇ ਗੋਰੀਆਂ ਗੋਰਾ ਕਪ- ਗੋਰੀ ਕਪਲ ਕਹਿੰਦੀ ਕਹਿੰਦੀ can you please take my photo ਆ ਬੰਦਾ ਆਪਣਾ ਕਹਿੰਦਾ ਲਿਆਓ ਜੀ ਏਦਾਂ ਕਿ ਫੋਟੋ ਕੈਮਰਾ ਖਿੱਚੇ ਏਦਾਂ ਫੜ ਕੇ ਫਿਰ ਥੱਲੇ ਨੂੰ ਹੋ
ਗਏ ਤੇ ਅਸੀਂ ਇੰਜੇ ਹੀ
ਨਹੀਂ ਨਹੀਂ ਉਹ ਕੀ ਕਿਹਾ ਜਦੋਂ ਉਹਨੇ ਧੰਨਵਾਦ ਕੀਤਾ ਕੀਤਾ ਇਹਨੇ ਕੀ ਕਿਹਾ?
ਯਾਦ ਕਰਾਂਗੇ ਬੜੀਆਂ ਬੱਚਾ ਹੈ ਨਾ ਫੋਟੋਆਂ
ਕਹਿੰਦਾ ਨੋ
ਨੋ ਪ੍ਰੋਬਲਮ
ਕਹਿੰਦਾ ਕਹਿੰਦਾ ਧੰਨਵਾਦ ਕਹਿੰਦਾ ਨੋ ਪ੍ਰੋਬਲਮ ਇੱਕ ਫੋਟੋ ਖਿਚਾਉਣੀ ਕਹਿੰਦਾ।
ਨੋ ਪ੍ਰੋਬਲਮ
ਚਾਰ ਪੰਜ ਕੀਤੀਆਂ ਮੈਂ
ਫਿਰ ਅਸੀਂ ਇਹਨੂੰ ਫੋਟੋ ਖਿਚਾਉਣ ਲਈ ਗਿਆ ਨਾ ਦੋ ਤਿੰਨ ਖਿੱਚ ਕੇ ਕਹਿੰਦਾ ਚਲੋ ਯਾਰ ਬੱਸ ਕਹਿੰਦਾ ਹੁਣ। ਉਹ ਕਹਿ ਗੋਰੀ ਜੀ ਨੇ ਕਹਿਤਾ ਕਿ you pick ਮੀ ਇਹ ਕਦੇ ਪੋਜ ਦਾ ਗੋਡੀ ਲਾ ਲਾ ਕਦੇ ਕਹਿੰਦਾ ਟੇਢੇ ਮੇਢੇ ਜੇ ਪੋਜ ਬਣਾਵੇ।
ਗੋਡਾ ਲਾ ਕੇ ਥੱਲੇ।
ਫਿਰ ਗੋਡਾ ਲਾ ਕੇ ਥੱਲੇ। ਫਿਰ ਦਿਲ ਕੀਤਾ ਕਿ ਇਹਨੂੰ ਕੁੱਟੀਏ ਪਹਿਲਾਂ ਸਾਲੇ ਸਾਡੇ ਨਾਲ ਸਾਡੇ ਨਾਲ ਕੀ ਦੁਸ਼ਮਣੀ ਹੈ ਸਾਡੀ ਖਿੱਚੀ ਨਹੀਂ ਉਹ ਤੇ ਪੂਰੇ ਨਜ਼ਾਰੇ ਲੈਣ ਦੇ
ਸਾਡੀ ਸਾਡੀ ਤੇ ਇੰਜ ਦੀ ਖਿੱਚੀ ਨਹੀਂ ਉਹ ਕਦੇ
ਸਤਾਈ ਅਠਾਈ ਫੋਟੋਆਂ ਖਿੱਚੀਆਂ ਉਹਨੇ
ਮੈਂ ਮਜ਼ਾਕ ਮੈਂ ਮਜ਼ਾਕ ਨਾਲ
ਖਿੱਚੀਆਂ ਨੇ 30 35 ਸੀ ਕਹਿੰਦਾ ਸਾਫ਼ ਇੱਕ ਵੀ ਨਹੀਂ ਆਈ।
ਤ੍ਰੈ ਸਾਫ ਆਈਆਂ ਨੇ ਜਿਹੜੀਆਂ ਮੈਨੂੰ ਪਤਾ ਹੈ
ਉਹ ਕੈਮਰਾ ਨਿਗਾਹ ਨਹੀਂ ਇਹਦੀ।
ਹੈ ਨਹੀਂ ਸੀ।
ਕੈਮਰਾ ਨਿਗਾਹ ਨਹੀਂ।
ਤਿੰਨ ਸਾਫ ਆਈਆਂ ਵਿੱਚ
ਉਧਰ ਆਪਣਾ ਬੰਦਾ
ਯਾਰ ਸਾਫ ਕਿੱਦਾਂ ਹੁੰਦੀ ਆ? ਖਿੱਚਦਾ ਏਦਾਂ ਉਹਦੇ ਵਾਲੇ।
ਉਧਰ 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 ਆਪਣੇ ਟੋਕੇ ਸਾਹਿਬ ਬੈਠੇ ਨੇ ਮਿਸਟਰ ਆਏ।
ਪਤਾ ਨਹੀਂ ਕੈਮਰਾ ਕਿੱਧਰ ਜਾਣ ਡਿਆ।
ਪਹਿਲਾਂ ਦੋ ਪਹਿਲਾਂ ਦੋ ਜੱਫਿਆਂ ਤੇ ਥਾਪੀਆਂ ਤੀਜੇ ਜੱਫੇ ਤੇ
ਦੋ ਥਾਪੀਆਂ ਮਾਰੀਆਂ ਤੀਜੀ ਤੀਜੀ ਥਾਪੀ ਤੇ ਬਾਕੀ ਏਦਾਂ ਵੜਦੀ ਤੇ ਗੋਲੀ ਵੱਜੀ ਹੋਈ।
ਆ ਉਹ ਉਹ ਟੋਕੇ ਨੂੰ ਸੱਚ ਟੋਕੇ ਨੂੰ ਨਾ ਅਸੀਂ ਗਰਮ ਪਾਣੀ ਚ ਪਾਤਾ ਇੱਕ ਸਾਈਡ ਤੇ ਅਸੀਂ ਸਾਰੇ ਪਹਿਲਾਂ ਉੱਥੇ ਬੈਠੇ ਤੇ ਦੂਜੇ ਸਾਈਡ ਤੇ ਇਦਾਂ ਗੋਰੀਆਂ ਗੂਰੀਆਂ ਹੁੰਦੀਆਂ ਹੁੰਦੀਆਂ ਯਾਰ। ਤੇ ਅਸੀਂ ਸਾਰੇ ਅਸੀਂ ਉੱਧਰ ਚਲ ਗਏ ਦੂਸਰੇ ਦੂਸਰੇ ਪਾਣੀ 'ਚ। ਇਹ ਭਰਾਵਾ ਉੱਥੋਂ ਨਿਕਲੇ ਨਾ ਨਿਕਲੇ ਨਾ। ਜਦੋਂ ਉੱਥੇ ਗੋਰੀਆਂ ਗਈਆਂ ਨਾ ਨਹਾਉਣ ਇਹ ਬਾਹਰ ਕਹਿੰਦਾ ਲਾ ਹੂੰ ਲਾ ਹੂੰ ਕਹਿੰਦਾ ਤੋ ਵਾਸਤੂ ਲਾ ਤੋ ਵਾਸਤੂ
ਉਹਨਾਂ ਚ ਠੰਡ ਚ ਖਲੋਤਾ ਜਿਹੜਾ ਉਹ ਨਿਕਲੀਆਂ ਫੇਰ ਵੜ ਗਿਆ।
ਠੰਡ 'ਚ ਖਲੋਤਾ ਰਿਹਾ ਬਾਹਰ। ਠੰਡ 'ਚ ਸਹੀ ਗੱਲ ਆ ਠੰਡ 'ਚ ਏਦਾਂ ਖਲੋਤਾ ਰਿਹਾ ਏਦਾਂ। ਉਹ ਬਾਬਾ ਜੀ, ਉਹ ਮੈਂ ਮੈਂ ਕਿਹਾ ਤੂੰ ਚੌਂਕੀਦਾਰ ਲੱਗਾ ਇੱਥੇ।
ਜੋ ਮਰਜ਼ੀ ਹੋਏ ਯਾਰ ਜਿੰਨਾ ਸਦਕ ਟੋਕੇ ਦਾ ਨਾ ਕਿਸੇ ਦਾ ਨੀ ਦੇਖਿਆ ਸੱਚੀ ਗੱਲ ਹੈ ਯਾਰ।
ਸੌ
ਇਹ ਮਾਰ ਵਾਲਾ ਬੰਦਾ।
ਗੱਲ ਦਾ ਟੋਕੇ ਨੂੰ ਕਹਿੰਦੇ ਟੋਕੇ ਨੂੰ ਉੱਥੇ ਕਹਿੰਦੇ ਗੋਰੇ ਤੇ ਗੋਰੀ ਨੇ ਇੱਕ ਕੈਮਰਾ ਫੜਾ ਦੋ ਸਾਡੀਆਂ ਫੋਟੋਆਂ ਕਰਦੇ।
ਬਹੁਤ ਵੱਡਾ ਸਦਕਿਆ ਬੰਦੇ
ਉਹ ਵਿਚਾਰਾ ਐ ਪੋਜ ਟੋਕ ਟੋਕਾ ਐ ਮੇਰੇ ਕੈਮਰਾ ਲੈ ਖੜਾ ਰਿਹਾ। ਉਹ ਪੋਜ ਬਣਾਈ ਜਾਣ ਕਿਤੇ ਇੱਧਰ ਕਿਤੇ ਇੱਧਰ। ਕਹਿੰਦੇ ਕਰਤੇ ਆ? ਕਹਿੰਦਾ ਸੌਰੀ ਜੀ ਮੈਂ ਤਾਂ ਪੁੱਛਦਾ ਇਸ ਨੂੰ ਵੀਡੀਓ ਬਣਾਉਣੀ ਕਿ ਫੋਟੋ ਖਿੱਚਣੀ ਆ?
ਕਹਿੰਦਾ ਮੈਂ ਤੁਹਾਨੂੰ ਪੁੱਛਣਾ ਸੀ 20 ਮਿੰਟ ਆਏ ਖੜਾ ਰਿਹਾ ਲੈ ਕੇ ਉਹਨਾਂ ਨੇ ਕਹਿੰਦਾ ਫੋਟੋ ਖਿੱਚਦਾਗਾ ਉਹ ਪੋਜ ਬਣਾਈ ਜਾਣਾ। ਉਹ ਕਹਿੰਦਾ ਖਿੱਚਤੀ ਹੈ ਕਹਿੰਦਾ ਮੈਂ ਤਾਂ ਤੁਹਾਨੂੰ ਪੁੱਛਣਾ ਸੀ ਵੀਡੀਓ ਬਣਾਉਣੀ ਕਿ ਫੋਟੋ ਖਿੱਚਣੀ ਹੈ? ਫੌਜੀ ਸਾਹਿਬ।
ਦੋ ਜਾਣਕਾਰੀ ਕੋਈ
ਹਾਂ। ਹਰਸ਼ ਬਾਈ ਅੱਜ ਸਾਰਿਆਂ ਨੂੰ ਪਲੇਅਰਾਂ ਨੂੰ ਮਾਊਂਟ ਘੁਮਾ ਕੇ ਲੈ ਕੇ ਆਇਆਗਾ।
ਤੇ ਹਰਸ਼ ਬਾਈ ਨੇ ਭਰਾਵਾ ਇਦਾਂ ਕੋਈ ਨਾ ਘੁਮਾਵੇ।
ਹਾਂ।
ਪੂਰੀ ਪਹਾੜੀ ਆਸੇ ਪਾਸੇ ਘੁਮਾ ਕੇ
ਉਹ ਮਾਮਾ ਮੈਂ ਤੈਨੂੰ ਕਿਹਾ 15 ਮਿੰਟਾਂ ਦਾ ਰਾਹ। ਨਹੀਂ ਨਹੀਂ ਬੱਖੀਆਂ ਦੁਖਦੀਆਂ
ਨਾ ਹੀ ਟੋਕਾ ਵੀ ਕਹਿੰਦਾ ਬੱਖੀ ਦੁਖਦੀ ਫੇਰ ਟੋਕਾ ਕਹਿੰਦਾ ਯਾਰ ਲੈ ਜਾਓ ਛੋੜ ਗੱਡੀ ਲੈ ਜਾਓ ਕਹਿੰਦਾ।
ਕਰਨੀ ਕਹਿੰਦਾ ਜਮਾ ਤਾਂ ਜਾ ਕੇ ਖੜਾ ਦੇ ਕਹਿੰਦਾ ਦੱਸੋ।
ਕਾਇਮ ਆਈ ਉੱਥੇ ਪਤਾ ਲੱਗਣਾ ਸੀ ਤੁਹਾਨੂੰ। ਚਾਹੀਦਾ ਉੱਥੇ
ਅੱਕਿਆ ਪਿਆ ਸੀ ਯਾਰ। ਇਹ ਵੀ ਅੱਕਿਆ ਪਿਆ ਸੀ ਰੋਜ਼ ਕਹਿੰਦਾ ਯਾਰ ਘੁਮਾਉਂਦੇ ਨਹੀਂ ਸਾਨੂੰ ਰੋਜ਼ ਘੁਮਾਉਂਦੇ ਨਹੀਂ ਸਾਨੂੰ।
ਚੜ੍ਹ ਸਕਦੇ ਹਾਂ ਕਾਇਮ ਆਈ
ਇਹ ਸਿਰਾ ਲੱਗਿਆ ਇਹਦਾ ਸਫ਼ਰ
ਉਹ ਇਹਦੇ ਨਾਲ ਵੱਡੀ ਹੈ ਇਹਦੇ ਨਾਲ ਵੱਡੀ
ਹੈ? ਹਾਂ ਉਹ ਥੋੜਾ ਉੱਥੇ ਪੌੜੀਆਂ ਪੂੜੀਆਂ ਨਹੀਂ ਹੈਗੀ ਉਹ ਉੱਥੇ ਕਾਫੀ ਜ਼ਮੀਨ
ਪਹਾੜੀ ਉਹ ਤਾਂ-
ਸਿੱਧਾ ਕੱਚਾ ਰਾਹ ਹੀ ਆ
ਓਕੇ ਇਹਦੇ ਨਾਲੋਂ ਦੂਰੀ ਆ ਉਹ
ਇਹਨਾਂ ਨੂੰ ਮੋਟਰ ਵੀ ਚੜਾ ਦੇ।
ਚਿਕਨ ਚਿਕਨ ਭਾਜਾ ਇਹ ਲਾਈ ਜਾਂਦੇ ਚਿਕਨ ਚਿਕਨ ਹੈਗਾ ਇਹ ਚੱਕਰ ਲਾਈ ਜਾਂਦੇ
ਹੈ?
ਉੱਤੇ ਮੈਂ
ਚਲੀ।
ਉੱਥੇ ਉੱਥੇ ਪੂਲ ਹੈਗਾ ਉੱਪਰ।
ਬਾਲਟੀਆਂ ਮੈਂ ਨਾਲ ਲੈ ਚੱਲੀ
ਉਹ ਜਦੋਂ ਉਤਰਦਾ ਹੈ ਨਾ ਇਹ ਦਿਖਾਉਂਦਾ ਨਹੀਂ ਸੀ ਇਹਦੇ ਕਹਿੰਦਾ ਦੇਖੋ ਲੱਤਾਂ ਸੱਦੀਆਂ।
ਨਹੀਂ ਖਾਣਾ ਨਹੀਂ ਹੁਣ
ਏਦਾਂ ਏਦਾਂ
ਏਦਾਂ ਏਦਾਂ ਕੰਬਣ ਏਦਾਂ
ਵਾਪਸੀ ਤੇ।
ਵਾਪਸੀ
ਪੌੜੀਆਂ ਲੈਂਦੇ
ਕਿੱਦਾਂ ਦਾ ਐਕਸਪੀਰੀਅੰਸ ਰਿਹਾ
ਪੂਲ ਦਾ ਬੜਾ ਵਧੀਆ ਰਿਹਾ। ਮੇਰੇ ਕੰਨਾਂ 'ਚ ਤਾਂ ਪਾਣੀ ਪੈ ਗਿਆ। ਸੁਣਾਈ ਇੱਡੀ ਹਾਸ ਨਹੀਂ ਦੇ ਰਿਹਾ।
ਮੱਜੀ ਦੇ
ਉਹਨੇ ਤੈਨੂੰ ਕਿਹਾ ਵੀ ਮੇਰੇ ਕੋਲ ਮਰਜ਼ੀ ਕਹੀ ਚੱਲ ਮੈਨੂੰ ਕੌਣ ਨਹੀਂ ਸੁਣਦਾ।
ਵੀ ਨਹੀਂ ਹੱਸਦਾ ਨਹੀਂ ਅੰਦਰ ਇਹ।
ਏਡਾ ਝੂਠਾ ਓਏ। ਉਦੋਂ ਦਾ ਸਾਲਾ ਉਦੋਂ ਦੇ ਵਿੱਚੋਂ ਨਾ ਨਿਕਲੇ
ਕੈਮਰੇ
ਉਹ ਬਚੀ ਉਹ ਸੁਣਾ ਦੁਬਾਰਾ। ਕਹਿੰਦਾ ਮੁੜ ਕੇ ਅੱਲਾਹੂ ਅੱਲਾਹੂ।
ਨਾ ਕਹਿੰਦੇ ਕੈਮਰੇ ਦੇ ਵਿੱਚ ਮੈਨੂੰ ਹੈ ਬੱਚੀ ਮੈਂ ਮੈਂ ਕਹਿੰਦਾ ਕਹਿੰਦਾ ਕੈਮਰੇ ਦੇ ਵਿੱਚ ਮੈਨੂੰ ਗੋਰਾ ਕਰਦੀ ਫੋਟੋ ਦੇ ਵਿੱਚ।
ਕੰਨਾਂ 'ਚ ਕਿੱਥੋਂ ਚਲ ਗਿਆ ਤੇ ਪਤਾ ਨਹੀਂ
ਉਹ ਕਹਿੰਦਾ ਇਹ ਕਹਿੰਦਾ ਯਾਰ ਕਹਿੰਦਾ ਫਿਲਟਰ ਇਦਾਂ ਦਾ ਲਾ ਲਈ ਮੇਰੀ ਮੈਲ ਨਾ ਸਾਹਮਣੇ ਆਵੇ।
ਕੌਣ ਕਹਿੰਦਾ? ਟੋਕਿਆ ਲਾਲਾ ਹੈੱਡਫੋਨ ਭਰਾਵਾ।
ਉਹ ਕਹਿੰਦਾ ਇਦਾਂ ਦੀ ਵੀਡੀਓ ਬਣਾ ਲਈ ਨਹੀਂ ਭੈਣ ਮੈਂ ਗੋਰਾ ਆ ਜਾਵਾਂ ਕਹਿੰਦਾ। ਓਏ, ਬੰਦਾ
ਇੰਜ ਲੱਗ ਰਿਹਾ ਸੀ
ਮੈਲ ਸਾਬਣ ਨਾਲ ਲੈਂਦੀ ਏ। ਫੋਟੋ ਨਾਲ
ਉਹ ਸਰ ਉਹ ਨਮਕ ਵਾਲੇ ਪਾਣੀ 'ਚ ਜਾ ਕੇ ਨਹਾ ਕੇ ਨਾ ਇਹ ਇਦਾਂ ਮੈਲ ਲਾਵੇ ਏਦਾਂ।
ਵੀ ਕੀ ਪਤਾ ਹੱਲ ਹੋ ਜਾ।
ਸਾਲਾ ਤੇਰਾ ਪਾਣੀ ਕਾਲਾ ਕਰਦਾ ਇਹਨੇ।
ਇਹਨਾਂ ਕੀ ਪਤਾ ਗੱਲ ਬਣੀ ਜਾਵੇ।
ਐਡਾ ਕੁਝ ਹੈ ਨਹੀਂ ਸਰ ਐਡਾ ਉਹਦਾ ਕੈਮਰਾ ਕੋਝਾ ਲਿਆ ਰਿਹਾ। ਇਹ ਸਭ ਤੋਂ ਬਾਹਰ ਹੀ ਮੈਂ ਯਾਰ ਐਡਾ ਕੋਝਾ ਵੀ ਨਹੀਂ। ਇਹ ਸਾਰਾ ਕਸੂਰ ਨਾ ਕਰਨੀ ਦਾ ਹੈ, ਸਾਡੀ ਦਾੜ੍ਹੀ ਨਹੀਂ ਮਨਾ ਰਿਹਾ।
ਸਹੀ ਗੱਲ ਆ। ਪ੍ਰਮੋਟਰ ਸਾਹਿਬ
ਕੱਢਿਆ ਦੀਪੇ ਦੇ।
ਪ੍ਰਮੋਟਰ ਸਾਹਿਬ ਬਾਹਰ ਬੈਠੇ ਮੈਨੂੰ ਭੇਜਿਆ ਸੀ ਮੇਰੀ ਜੋ ਇਹਨੂੰ ਦੇਣੀ ਸੀ।
ਉਹ ਤਾਂ ਕਹਿਣਾ ਦਾੜੀ ਦਾ ਖੁਦ ਪ੍ਰਮੋਟ ਕਰਨਾ
ਯਾਰ ਉਹ ਇੰਨਾ ਘੁਮਾ ਫਰਾ ਕੇ ਲੈ ਆਇਆ।
ਕਿ ਮੈਂ ਤਾਂ ਪ੍ਰਮੋਟ ਕਰਨਾ ਦਾੜੀ ਨੂੰ।
ਮੈਂ ਹੀ ਕਿਹਾ ਘੁਮਾਉਣ ਨੂੰ।
ਘੁਮਾ ਫਰਾ ਕੇ ਲੈ ਕੇ ਆਇਆ ਨਾ। ਆ ਭੈਣ ਜਾ ਪਾਣੀ ਕਾਲੇ ਹੋਣੇ ਸੀ।
ਆਇਆ ਤੂੰ ਠੇਕੇ ਤੇ। ਕਾਹਨੂੰ ਕਾਹਨੂੰ?
ਕਾਲੇ ਪਾਣੀ ਵਾਲੇ ਹੋਣੇ ਸੀ।
ਕੱਲ ਨੂੰ ਮੈਂ ਤੈਨੂੰ ਉਹ ਕੱਲ ਨੂੰ ਮੈਂ ਤੈਨੂੰ ਠੇਕਾ ਦਿਖਾਉਣਾ। ਇੰਨਾ ਘੈਂਟ ਹੈ ਨਾ।
ਕੱਲ ਬਈ ਠੇਕੇ ਦੇ ਵਲੋਗ ਹੋ ਜੇ
ਉੱਥੇ
ਹਾਂ ਆਪਾਂ ਦੋ ਤਿੰਨ ਦਿਨਾਂ ਨੂੰ ਬਲੌਗ ਹੀ ਬਣਾਉਣੇ ਆ।
ਤੇ ਗੱਡੀਆਂ ਲਾਉਣੀਆਂ ਪੈਂਦੀਆਂ।
ਸੁਖਦੇਵ ਭਾਈ ਨੂੰ ਕੰਟੈਕਟ ਕਰ
ਨਹੀਂ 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 ਨਾ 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 ਤੈਨੂੰ ਦਿਖਾਉਣ ਜਾਣਾ ਤੇ ਬਹੁਤ ਵਧੀਆ।
ਮੈਂ ਵੀ ਇੱਕ ਦਿਨ ਗਿਆ ਸੀ ਭਰਾਵਾ ਜਿਹੜਾ ਟਰਾਲੀ ਜੀ ਲੈ ਕੇ ਇਧਰੋਂ ਆਇਆ ਨੂੰ ਮੈਂ ਵੀ ਇੱਕ ਦਿਨ ਗਿਆ ਸੀ ਬਾਈ ਨਾਲ।
ਬੱਚੀ ਕਹਿੰਦਾ ਬੱਚੀ ਕਹਿੰਦਾ ਮੇਰੀ ਵੀਡੀਓ ਬਣਾਈ ਮੈਂ ਪਾਣੀ ਦੇ ਨਾਲ ਤੁਰਨਾ ਉਧਰੋਂ ਬੱਚੀ ਪਾਣੀ ਮਾਣੀ ਨਾਲ ਤੁਰੇ ਉਧਰੋਂ ਛਾਲ ਆ ਗਈ ਬੱਚੀ ਕਹਿੰਦਾ ਮੇਰੇ ਬੂਟ ਗਿੱਲੇ ਹੋ ਗਏ।
ਕਹਿੰਦਾ ਬੂਟ ਗਿੱਲੇ ਹੋ ਗਏ। ਨਹੀਂ ਬੂਟ ਪਾ ਕੇ ਗਾਣ ਹੋ ਗਿਆ। ਉਹ ਜਾ ਯਾਰ।
ਉਹ ਬੂਟ ਪਾ ਕੇ ਕਿਉਂ ਜਾਂਦਾ?
ਤੇ ਬੂਟ ਪਾ ਕੇ ਮੋੜ ਕੋਣ ਜਾਂਦਾ?
ਪਹਿਲਾਂ ਨਿੱਕੇ ਨਿੱਕੇ ਛੱਲਾਂ ਬੱਚੀ ਗੁੱਜਰ।
ਬੂਟ ਪਾ ਕੇ ਮੋੜ ਕੋਣ ਜਾਂਦਾ?
ਲੱਗਾ ਪਤਾ ਉਹ ਛਿੱਕ ਜੀ ਫਿਰ।
ਉਹ ਜਾ ਜਾਂਦਾ ਤਾਂ ਬੱਚੀ ਗੁੱਜਰ ਆਉਂਦਾ ਕਿਵੇਂ ਆਉਂਦਾ ਬੱਚੀ? ਆਉਂਦਾ ਆਉਂਦਾ ਹੱਥ ਫੜ ਕੇ।
ਕੋਈ ਗੱਲ ਤਿੰਨ ਵਾਰੀ ਮੋੜ ਕੋਣ ਜਾਂਦਾ ਮੋੜ ਕੋਣ ਜਾਂਦਾ ਬੱਚੀ ਗੁੱਜਰ।
ਉਹ ਆ ਕਰਨੇ ਆ। ਉਹ ਵੀਡੀਓ ਪਾ ਦੇਣੀ
ਨਹੀਂ ਕੋਈ ਨਾ। ਕੋਈ ਨਾ।
ਬਿੱਟੂ ਬਾਈ ਬਿੱਟੂ ਬਾਈ ਬਿੱਟੂ ਬਾਈ।
ਉਹਦਾ ਕਰ
ਆ ਸਾਰੇ ਬੱਚੀ ਦੇ ਫੈਨ ਬੈਠੇ ਆ।
ਅਸੀਂ ਤਾਂ ਕੋਈ ਨਹੀਂ ਫੈਨ ਐਵੇਂ ਲੱਗੇ।
ਅਸੀਂ ਨਹੀਂ ਹੈਗੇ।
ਓਏ ਉਹ ਤੈਨੂੰ ਟੋਪੀਆਂ ਪਾਉਂਦਾ ਕਿ ਚਪੇੜਾਂ ਨਾ ਮਾਰੇ ਉਦੋਂ
ਚਪੇੜਾਂ ਤੇ ਇਹਦੇ ਤੇ ਫਰਜ਼ ਹੋ ਗਈ।
ਦੋ ਦੋ ਚਾਹੀਦੀਆਂ ਹੋਣ।
ਯਾਰ।
ਐ ਕਿ ਬੱਜੀ ਦੀ ਬੋਤਲ ਗਿਆ ਦੋ ਤਿੰਨ ਚਾਹੀਦੀ
ਹਵਾ ਹਵਾ ਸ਼ੂ ਹੁੰਦੀ ਕਿਸੇ ਕੋਲੋਂ। ਇਹ ਭਲੇਖੇ ਦੇ ਵਿੱਚ ਪਾਲੀ ਫਿਰਦੇ
ਉਦੋਂ ਕਹਿੰਦਾ ਇਹ ਕਹਿੰਦਾ ਦੋ ਮਿੰਟ ਸੱਤ ਨਹੀਂ
ਉਦੋਂ ਉਹ ਯਾਰ ਮੌਕੇ ਤੇ ਤਾਂ ਮਾਫੀ ਵੀ ਮੰਗੀ ਜਾਂਦੀ ਆ।
ਕਿਆ ਰਹਿ ਗਏ ਦੋ ਦਿਨ। ਭਾਈ ਇਹ ਗੱਲ।